ਹੈਲੋ ਦੋਸਤੋ, ਕਿਵੇਂ ਤੁਸੀਂ ਸਾਰੇ? ਆਸ਼ਾ ਕਰਦੇ ਸਾਰੇ ਵਧੀਆ ਹੋਵੋਗੇ। ਤਾਂ welcome back to my another video. ਤਾਂ ਦੋਸਤੋ, ਇਹ ਵਾਲੀ ਵੀਡੀਓ 'ਚ ਆਪਾਂ ਲੈ ਕੇ ਆਏ ਆ ਮੇਰੀ ਨੋਟ ਕਲੈਕਸ਼ਨ। ਬਹੁਤ ਪੁਰਾਣੇ ਪੁਰਾਣੇ ਨੋਟ ਮੈਂ ਬਹੁਤ ਮਸਾਂ ਕਲੈਕਟ ਕੀਤੇ ਸੀਗੇ, ਤਾਂ ਇਹ ਵੀਡੀਓ ਤੁਹਾਨੂੰ ਸਾਰੇ ਦਿਖਾਉਂਗਾ। ਪਹਿਲਾਂ ਤੁਸੀਂ ਕਰੋ ਆਪਣੇ ਨੋਟਾਂ ਦੇ ਦਰਸ਼ਨ। ਚੈੱਕ it out guys, ਦਰਸ਼ਨ ਕਰੋ ਦੋਸਤੋ। ਸਾਰੇ ਨੋਟ ਹੈਗੇ ਦੋਸਤੋ ਮੇਰੇ ਕੋਲ ਪੁਰਾਣੇ ਤੋਂ ਪੁਰਾਣਾ ਤੇ ਓਰੀਜਨਲ। ਇਹ 'ਚ ਸੌ ਦੇ ਵੀ ਆ, ਪੰਜਾਹ ਦੇ ਵੀ ਆ, ਵੀਹ ਦੇ ਵੀ ਆ, ਦਸ ਦੇ ਵੀ ਆ, ਪੰਜ ਦੇ ਵੀ ਆ, ਦੋ ਦੇ ਵੀ ਆ, ਇੱਕ ਦੇ ਵੀ ਆ। ਤੇ ਤੁਹਾਨੂੰ ਸਾਰੇ ਐਕਸਪਲੇਨ ਕਰੂੰਗਾ ਇੱਕ ਇੱਕ ਕਰਕੇ। ਪਹਿਲਾਂ ਤੁਸੀਂ ਸਾਰੇ ਨੋਟ ਦੇਖੋ ਕਿੱਡੇ ਘੈਂਟ ਹੈਗੇ। ਇਹ ਦੋਸਤੋ ਬਹੁਤ ਪੁਰਾਣੇ ਆ, ਪਹਿਲਾਂ ਚੱਲਦੇ ਹੁੰਦੇ ਸੀਗੇ। ਸ਼ੌਂਕ ਹੀ ਇੱਕ ਤਰ੍ਹਾਂ ਦਾ ਵੀ ਕਲੈਕਟ ਕਰਨੇ ਆ, ਤਾਂ ਹੀ ਮੈਂ ਕਰ ਲਏ। ਇਹ 'ਚ ਦੋਸਤੋ ਥੋੜ੍ਹੇ ਕੁ ਮੈਂ ਨਵੇਂ ਵੀ ਰੱਖੇ ਹੋਏ ਆ, ਤਾਂ ਕਿ ਸਭ ਤੋਂ ਪੁਰਾਣਾ, ਉਦੋਂ ਨਵਾਂ, ਉਦੋਂ ਨਵਾਂ, ਸਾਰੇ ਦੱਸੂੰਗਾ ਇੱਕ ਇੱਕ ਕਰਕੇ। ਤਾਂ ਚਲੋ ਕਰਦੇ ਹਾਂ ਆਪਾਂ ਫਿਰ ਇਸ ਵੀਡੀਓ ਨੂੰ ਸ਼ੁਰੂ। ਤਾਂ ਐਕਸਪਲੇਨ ਕਰੂੰਗਾ ਮੈਂ ਸਾਰੇ ਨੋਟ। ਇਹ ਦੋਸਤੋ ਦੋ ਰੁਪਏ ਦਾ ਨੋਟ ਆ। ਸਾਰੇ ਨੋਟ ਆ ਦੋਸਤੋ ਆਪਣੇ ਕੋਲ, ਮਤਲਬ ਸੌ ਤੋਂ ਲੈ ਕੇ ਦੋ ਇੱਕ ਤੱਕ। ਪਰ ਦੋਸਤੋ ਟੇਬਲ ਛੋਟਾ ਸੀ ਵੀਡੀਓ 'ਚ, ਤਾਂ ਹੀ ਹਜੇ ਹੋਰ ਵੀ ਬਹੁਤ ਪਏ ਸੀਗੇ, ਤਾਂ ਉਹ ਨਹੀਂ ਲੈ ਕੇ ਆ ਸਕੇ, ਉਹ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ। ਤਾਂ ਇਹ 'ਚ ਇਹੀ ਆ ਫਿਲਹਾਲ। ਤਾਂ ਦੋਸਤੋ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਆਪਾਂ ਇਹ ਵੀਡੀਓ ਨੂੰ। ਤਾਂ ਤੁਹਾਨੂੰ ਦਿਖਾਉਣੇ ਆ ਸਾਰੇ ਨੋਟ ਇੱਕ ਇੱਕ ਕਰਕੇ। ਤਾਂ ਉਰੇ ਅੱਜ ਦੋਸਤੋ ਤੁਹਾਨੂੰ ਦਿਖਾਉਣੇ ਆ। ਸ਼ੁਰੂਆਤ ਕਰਦੇ ਹਾਂ ਆਪਾਂ ਸਭ ਤੋਂ ਪਹਿਲਾਂ ਸੌ ਰੁਪਏ ਦੇ ਨੋਟ ਨਾਲ। ਆ ਹੈਗਾ ਦੋਸਤੋ ਸਭ ਤੋਂ ਪੁਰਾਣਾ ਓਲਡ ਸੌ ਰੁਪਏ ਨੋਟ। ਚੈੱਕ ਕਰ ਸਕਦੇ ਹੋ ਦੋਸਤੋ ਤੁਸੀਂ, ਸਭ ਤੋਂ ਪੁਰਾਣਾ ਨੋਟ ਆ ਸੌ ਰੁਪਏ ਦਾ, ਜਿਹੜਾ ਸਭ ਤੋਂ ਪਹਿਲਾਂ ਚੱਲਿਆ ਸੀ। ਤੇ ਹੁਣ ਵਧਦੇ ਹਾਂ ਅਗਲੇ ਨੋਟ ਕੰਨੀ। ਆ ਵੀ ਸੌ ਰੁਪਏ ਦਾ ਨੋਟ ਆ ਦੋਸਤੋ। ਇਹ ਵੀ ਦੋਸਤੋ ਬਹੁਤ ਜ਼ਿਆਦਾ ਹੀ ਪੁਰਾਣਾ ਗਾ। ਦੱਸਿਓ ਦੋਸਤੋ ਕਿਹਨਾਂ ਕਿਹਨਾਂ ਕੋਲ ਸੌ ਰੁਪਏ ਦੇ ਇਹ ਵਾਲੇ ਨੋਟ ਹੈਗੇ ਆ। ਫਿਰ ਉਦੋਂ ਬਾਅਦ ਦੋਸਤੋ ਆ ਗਿਆ ਸੀ ਸੌ ਰੁਪਏ ਦਾ ਇੰਡੀਆ 'ਚ ਨੋਟ। ਇਹਦੇ ਪਿੱਛੇ ਦੋਸਤੋ ਵਿਊ ਚੈੱਕ ਕਰ ਸਕਦੇ ਹੋ, ਕਿੱਡੇ ਘੈਂਟ ਘੈਂਟ ਬਣੇ ਹੋਏ ਆ ਪਿਕਚਰਸ। ਤਾਂ ਜਿਹੜਾ ਦੋਸਤੋ ਨੋਟ ਹੁਣ ਚੱਲਦਾ ਇਹ ਉਹ ਵਾਲਾ। ਇਹ ਦੋਸਤੋ ਮੇਰੇ ਕੋਲ ਸੱਤ ਅੱਠ ਛੇ ਲੱਕੀ ਨੰਬਰ ਹੁੰਦਾ ਜਿਹੜਾ, ਉਹ ਵਾਲਾ ਗਾ ਸੱਤ ਸੌ ਛਿਆਸੀ। ਇਹ ਦੋਸਤੋ ਆਪਾਂ ਅਲੱਗ ਵੀਡੀਓ ਬਣਾਵਾਂਗੇ ਸੱਤ ਸੌ ਛਿਆਸੀ ਦੇ ਨੋਟਾਂ ਦੀ। ਹੁਣ ਦੇਖ ਲਓ ਤੁਸੀਂ ਦੋਸਤੋ ਸੌ ਵਾਲੀ ਲਾਈਨ, ਇਹ 'ਚ ਹੈਗੇ ਆਪਣੇ ਕੋਲ ਸੌ ਸੌ ਦੇ ਨੋਟ। ਹੁਣ ਵਧਦੇ ਹਾਂ ਆਪਾਂ ਅਗਲੀ ਲਾਈਨ ਦੀ ਤਰਫ, ਉਹ ਹੈਗੇ ਆਪਣੇ ਪੰਜਾਹ ਦੇ ਨੋਟ। ਆਹ ਦੇਖੋ ਦੋਸਤੋ, ਆਹ ਹੈਗਾ ਪੰਜਾਹ ਦਾ ਸਭ ਤੋਂ ਪੁਰਾਣਾ ਨੋਟ ਪੰਜਾਹ ਦਾ। ਇਹ ਵੀ ਦੋਸਤੋ ਆਪਣੇ ਕੋਲ ਸੱਤ ਸੌ ਛਿਆਸੀ ਦੇ ਆ। ਸੱਤ ਸੌ ਛਿਆਸੀ ਦੇ ਆਪਣੇ ਕੋਲ ਬਹੁਤ ਨੋਟ ਆ ਦੋਸਤੋ, ਉਹ ਆਪਾਂ ਅਗਲੀ ਵੀਡੀਓ 'ਚ ਲਿਆਵਾਂਗੇ। ਤੇ ਆਹ ਦੇਖੋ ਦੋਸਤੋ ਪਿੱਛੋਂ ਇਹ ਜਿਹਾ ਨੋਟ ਆ।
ਤੇ ਇਹ ਦੋਸਤੋ ਮੈਂ ਬੁੱਕ 'ਚ ਸੰਭਾਲੇ ਹੋਏ ਸੀਗੇ ਸਾਰੇ। ਤੇ ਆ ਵੀ ਆਪਣੇ ਕੋਲ ਦੋਸਤੋ ਪੰਜਾਹ ਦਾ ਨੋਟ ਹੀ ਆ। ਇਹ ਮੈਨੂੰ ਰੀਸੈਂਟਲੀ ਮਿਲਿਆ ਸੀ ਇੱਕ ਸ਼ਾਪਕੀਪਰ ਤੋਂ, ਉਹਦੇ ਕੋਲ ਪਿਆ ਸੀ, ਮੈਂ ਉਹ ਤੋਂ ਕਹਿ ਕੇ ਲੈ ਲਿਆ। ਤੇ ਦੇਖੋ ਦੋਸਤੋ ਕਿੰਨਾ ਸੋਹਣਾ ਗਾ, ਮੈਂ ਮਸਾਂ ਕਲੈਕਟ ਕੀਤੇ ਆ। ਫਿਰ ਦੋਸਤੋ ਇੱਕ ਆ ਗਿਆ ਆਪਣੇ ਕੋਲ, ਇਹ ਜਿਹੜਾ ਹੁਣ ਚੱਲਦਾ ਪੰਜਾਹ ਦਾ, ਤੁਸੀਂ ਦੇਖਿਆ ਹੋਊਗਾ ਆਮ ਹੁਣ ਜਿਹੜਾ ਚੱਲਦਾ ਪੰਜਾਹ ਰੁਪੀ ਨੋਟ। ਇਹ ਤੇ ਦੋਸਤੋ ਇਹ ਸਿੰਬਲ ਬਣਿਆ ਇਹਨਾਂ ਤੇ, ਮਹਾਤਮਾ ਗਾਂਧੀ ਜੀ ਦੀ ਫੋਟੋ ਬਣੀ ਹੋਈ ਆ। ਤੇ ਨੈਕਸਟ ਆਉਣੇ ਆ ਦੋਸਤੋ ਆਪਾਂ ਵੀਹ ਰੁਪੀਸ ਤੇ। ਆ ਹੈਗਾ ਦੋਸਤੋ ਆਪਣੇ ਵੀਹ ਰੁਪੀਸ ਤੇ। ਦੋਸਤੋ ਨੋਟਾਂ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ, ਕਿੰਨੇ ਕੜਕ ਕੜਕ ਹੈਗੇ, ਬਹੁਤ ਪਿਆਰ ਨਾਲ ਸੰਭਾਲੇ ਹੋਏ ਆ ਨੋਟ। ਇਹ ਪਿੱਛੇ ਅਸ਼ੋਕ ਚੱਕਰ ਬਣਿਆ ਹੋਇਆ ਦੋਸਤੋ ਨੋਟਾਂ ਦੇ। ਦੋਸਤੋ ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਆਹ ਤਾਂ ਹੈਗੇ ਆਪਣੇ ਓਲਡ ਨੋਟ ਤੇ ਆਹ ਹੈਗੇ ਨਿਊ ਨੋਟ। ਦੱਸਿਓ ਦੋਸਤੋ ਤੁਹਾਨੂੰ ਪੁਰਾਣੇ ਨੋਟ ਵਧੀਆ ਲੱਗਦੇ ਕਿ ਨਵੇਂ? ਮੈਨੂੰ ਤਾਂ ਦੋਸਤੋ ਪੁਰਾਣੇ ਨੋਟ ਬਾਹਲੇ ਵਧੀਆ ਲੱਗਦੇ, ਉਹਨਾਂ ਦੀ ਗ੍ਰੇਸ ਬਹੁਤ ਜ਼ਿਆਦਾ ਪੈਂਦੀ ਹੈ, ਕਲਰਫੁੱਲ ਜਿਹੇ ਸੀਗੇ। ਇਹ ਨਵੇਂ ਵੀ ਹੁਣ ਤਾਂ ਵਧੀਆ, ਬਟ ਪੁਰਾਣੇ ਬਹੁਤ ਜ਼ਿਆਦਾ ਵਧੀਆ। ਕਮੈਂਟਾਂ 'ਚ ਦੱਸਿਓ ਓਲਡ ਨੋਟ ਵਧੀਆ ਲੱਗਦੇ ਆ ਕਿ ਨਿਊ ਨੋਟਸ। ਤਾਂ ਚਲੋ ਵਧਦੇ ਹਾਂ ਅਗਲੇ ਨੋਟ ਕੰਨੀ। ਇਹ ਵੀ ਦੋਸਤੋ ਆਪਣਾ ਵੀਹ ਦਾ ਹੀ ਹੈਗਾ। ਆਹ ਚੈੱਕ ਕਰੋ ਦੋਸਤੋ, ਇਹ ਵੀ ਕੜਕ ਕੜਕ ਹੈਗਾ, ਜਮਾਂ ਸੇਮ ਹੀ ਹੈਗਾ, ਮਤਲਬ ਉਹਦੇ ਵਾਂਗੂ ਹੀ। ਅਸ਼ੋਕ ਚੱਕਰ ਬਣਿਆ ਪਿੱਛੇ ਇਹਦੇ। ਵਧਦੇ ਹਾਂ ਨੈਕਸਟ ਨੋਟ ਦੀ ਤਰਫ। ਤਾਂ ਇਹ ਵੀ ਵੀਹ ਦਾ ਹੀ ਆਪਣੇ ਕੋਲ ਅਸ਼ੋਕ ਚੱਕਰ ਵਾਲਾ। ਤੇ ਹੁਣ ਜਿਹੜਾ ਦੋਸਤੋ ਵੀਹ ਚੱਲਦੇ ਆ, ਵੀਹ ਦੇ ਨੋਟ ਚੱਲਦੇ ਉਹ ਆਹ ਵਾਲੇ ਹੈਗੇ। ਦੇਖੋ ਦੋਸਤੋ ਤੁਸੀਂ ਇਹ ਵੀ ਫਰਕ ਦੇਖੋ ਦੋਸਤੋ, ਇਹ ਕਿੰਨਾ ਕਲਰਫੁੱਲ ਹੈਗਾ, ਆਹ ਕੱਲਾ ਰੈੱਡ ਕਲਰ ਹੀ ਹੈਗਾ। ਇਹ ਦੋਸਤੋ ਬਹੁਤ ਵਧੀਆ ਲੱਗਦੇ ਆ ਪੁਰਾਣੇ ਨੋਟ ਮੈਨੂੰ। ਹੁਣ ਆਉਂਦੇ ਹਾਂ ਦੋਸਤੋ ਆਪਾਂ ਨੈਕਸਟ ਨੋਟ ਦੀ ਤਰਫ, ਉਹ ਹੈਗਾ ਆਪਣਾ ਦਸ ਦਾ। ਤਾਂ ਸ਼ੁਰੂਆਤ ਕਰਦੇ ਹਾਂ ਨਾ, ਇਹ ਸਭ ਤੋਂ ਪੁਰਾਣਾ ਦਸ ਦਾ ਨੋਟ। ਇਹ ਦੱਸਿਓ ਦੋਸਤੋ ਕਮੈਂਟਾਂ 'ਚ ਇਹ ਵਾਲਾ ਦਸ ਦਾ ਨੋਟ ਕਿਹਦੇ ਕਿਹਦੇ ਕੋਲ ਹੈਗਾ। ਦੇਖਦੇ ਹਾਂ ਕਿਹਦੇ ਕਿਹਦੇ ਕੋਲ ਹੈਗਾਗਾ, ਕਮੈਂਟਾਂ 'ਚ ਦੱਸਿਓ ਦਸ ਦਾ ਇਹ ਨੋਟ। ਪਿੱਛੇ ਦੋਸਤੋ ਸ਼ਿਪ ਦਾ ਸੀਨ ਬਣਿਆ ਹੋਇਆ ਹੈਗਾ ਦਸ ਦਾ ਸਭ ਤੋਂ ਫਸਟ ਨੋਟ। ਫਿਰ ਆਉਣੇ ਆਪਾਂ ਦਸ ਦੇ ਇਹ ਨੋਟ ਦੀ ਤਰਫ। ਇਹ ਦੋਸਤੋ ਇੱਕ ਨਹੀਂ ਹੈਗਾ ਮੇਰੇ ਕੋਲ, ਇੱਕ ਦੋ ਤਿੰਨ ਚਾਰ, ਚਾਰ ਆ, ਉਹਨਾਂ 'ਚ ਇੱਕ ਆਹ ਵਾਲਾ ਵੀ ਆ। ਦਸ ਦੇ ਦੋਸਤੋ ਮੇਰੇ ਕੋਲ ਐਂ ਤਾਂ ਵਾਧੂ ਨੋਟ ਹੈਗੇ, ਆ ਚੈੱਕ ਕਰੋ। ਫਿਰ ਆ ਚੱਲਦੇ ਸੀ ਦੋਸਤੋ। ਫਿਰ ਆਉਣੇ ਆਪਾਂ ਹੁਣ ਨੈਕਸਟ ਨੋਟ ਦੀ ਤਰਫ, ਉਹ ਹੈਗਾ ਦੋਸਤੋ ਆਪਣੇ ਆਹ ਵਾਲੇ ਦਸ ਦੇ। ਉਹਤੋਂ ਬਾਅਦ ਇਹ ਚੱਲੇ ਸੀ। ਪਿੱਛੇ ਇਹਨਾਂ ਦੇ ਦੇਖੋ ਦੋਸਤੋ ਕਿੰਨਾ ਪਿਆਰਾ ਪ੍ਰਿੰਟ ਹੈਗਾ ਮੋਰਾਂ ਦਾ, ਪੀਕੌਕ ਪ੍ਰਿੰਟ। ਇਹ ਦੇਖੋ ਦੋਸਤੋ ਕਿੰਨੇ ਸੋਹਣੇ ਲੱਗਦੇ ਆ ਨੋਟ। ਆ ਵੀ ਉਹੀ ਆ ਦੋਸਤੋ ਦਸ ਦਾ, ਇਹ ਥੋੜਾ ਕੜਕ ਚ ਹੈਗਾ। ਤੇ ਹੁਣ ਆਉਣੇ ਆ ਦੋਸਤੋ ਜਿਹੜੇ ਹੁਣ ਚੱਲਦੇ ਆ ਦਸ ਦੇ। ਇਹ ਤੋਂ ਪਹਿਲਾਂ ਆ ਚੱਲਦੇ ਹੁੰਦੇ ਸੀ ਜ਼ਿਆਦਾ, ਹੁਣ ਚੱਲਦੇ ਤਾਂ ਹੁਣ ਵੀ ਆ ਦੋਸਤੋ, ਬਟ ਹੁਣ ਜ਼ਿਆਦਾ ਲੋਕਾਂ ਕੋਲ ਆ ਮਿਲਣਗੇ, ਆਹ ਬਾਹਲੇ ਜ਼ਿਆਦਾ ਚੱਲਦੇ ਆ ਹੁਣ ਆਹ ਵਾਲੇ ਦਸ ਦੇ। ਤੇ ਉਦੋਂ ਬਾਅਦ ਆਉਣੇ ਆ ਦੋਸਤੋ ਆਪਾਂ ਆਪਾਂ ਪੰਜ ਦੇ ਨੋਟ ਦੇ ਉੱਤੇ। ਆਹ ਚੈੱਕ ਕਰੋ ਪੰਜ ਦਾ ਸਭ ਤੋਂ ਪੁਰਾਣਾ ਨੋਟ। ਆਹ ਦੇਖੋ ਦੋਸਤੋ, ਇਸ ਪਿੱਛੇ ਪਿੱਛੇ ਵੀ ਦੇਖ ਲਓ, ਬੈਕ ਪਿੱਛੇ ਵਾਲਾ ਸੀਨ, ਹਿਰਨ ਬਣੇ ਹੋਏ ਆ ਦੋਸਤੋ ਦੇ ਪਿੱਛੇ। ਇਹ ਸਭ ਤੋਂ ਪੁਰਾਣਾ ਨੋਟ ਆ ਪੰਜ ਦਾ। ਉਦੋਂ ਬਾਅਦ ਆਉਣੇ ਆਪਾਂ ਹੋਰ ਪੁਰਾਣਾ ਪੰਜ ਦਾ। ਆਹ ਦੇਖੋ ਦੋਸਤੋ, ਇਹਨਾਂ ਦੀ ਤਾਂ ਮੇਰੇ ਕੋਲ ਗੁੱਟੀ ਪਈ ਆ, ਗੁੱਟੀ। ਇਹ ਮੈਂ ਬਹੁਤ ਕਲੈਕਟ ਕੀਤੇ ਹੋਏ ਆ।
Check it out guys, check out. ਇੰਨੇ ਆ ਦੋਸਤੋ, ਨੇੜੇ ਦਿਖਾ ਦਿੰਨੇ ਆ। ਇੱਕ ਤਾਂ ਦੋਸਤੋ ਆਹ ਵਾਲਾ ਗਾ, ਆਹ ਜਿਹੜਾ ਹੁਣ ਚੱਲਦਾ ਇਹ ਆਹ ਵਾਲਾ ਗਾ। ਇੱਕ ਆ ਵੀ ਚੱਲਦਾ ਸੀ, ਇਹ ਸੇਮ ਹੈਗਾ, ਇਹ ਓਲਡ ਹੈਗਾ। ਇਹਨਾਂ ਦੀ ਤਾਂ ਦੋਸਤੋ ਮੇਰੇ ਕੋਲ ਗੁੱਟੀ ਪਈ ਆ, ਇੰਨੇ ਨੋਟਸ ਆ ਗਏ ਮੇਰੇ ਕੋਲ ਪੰਜ ਪੰਜ ਦੇ। ਤੇ ਹੁਣ ਜਿਹੜਾ ਚੱਲਦਾ ਦੋਸਤੋ ਪੰਜ ਦਾ ਨੋਟ, ਉਹ ਹੈਗਾ ਗਾ ਆਹ ਵਾਲਾ, ਮਹਾਤਮਾ ਗਾਂਧੀ ਵਾਲਾ। ਇਹਦੇ ਪਿੱਛੇ ਵੀ ਟਰੈਕਟਰ ਹੈਗਾ ਦੋਸਤੋ ਤੇ ਇਹਦੇ ਪਿੱਛੇ ਵੀ ਟਰੈਕਟਰ ਹੈਗਾ, ਪਰ ਦੋਸਤੋ ਕਲਰ ਦਾ ਫਰਕ ਆ, ਇਹ ਥੋੜਾ ਪੈਰਟ ਗ੍ਰੀਨ ਚ ਆ, ਇਹ ਥੋੜਾ ਲਾਈਟ ਗ੍ਰੀਨ ਜੇ ਚ ਆ। ਤਾਂ ਹੁਣ ਆਉਣੇ ਆਪਾਂ ਨੈਕਸਟ ਨੋਟ ਦੀ ਤਰਫ, ਉਹ ਹੈਗਾ ਦੋ ਦਾ। ਆਹ ਹੈਗਾ ਦੋਸਤੋ ਸਭ ਤੋਂ ਪੁਰਾਣਾ ਦੋ ਰੁਪਏ ਦਾ ਨੋਟ। ਤੁਸੀਂ ਚੈੱਕ ਕਰੋ ਦੋਸਤੋ, ਦੋ ਰੁਪਏ ਦਾ ਸਭ ਤੋਂ ਪੁਰਾਣਾ ਨੋਟ। ਇਹਦੇ ਪਿੱਛੇ ਦੋਸਤੋ ਸ਼ਾਇਦ ਉਹ ਬਣਿਆ ਹੋਇਆ ਲੈਪਰਡ ਜਾਂ ਟਾਈਗਰ। ਇਹ ਸਭ ਤੋਂ ਪਹਿਲਾਂ ਦੋ ਦਾ ਇਹ ਚੱਲਦਾ ਸੀ ਦੋਸਤੋ। ਫਿਰ ਉਹ ਤੋਂ ਬਾਅਦ ਆ ਗਿਆ ਦੋਸਤੋ ਦੋ ਦਾ ਆ ਨੋਟ। ਚੈੱਕ ਕਰੋ ਦੋਸਤੋ, ਇਹਦੇ ਪਿੱਛੇ ਤਾਂ ਸੈਟੇਲਾਈਟ ਬਣੀ ਹੋਈ ਆ। ਇਹ ਆਪਣੇ ਕੋਲ ਇੱਕ ਹੋਰ ਨੋਟ ਵੀ ਹੈਗਾ, ਦੋ ਨੋਟ ਆ ਦੋਸਤੋ ਇਹ ਵਾਲੇ। ਤਾਂ ਦੋਸਤੋ ਤੁਹਾਨੂੰ ਇੱਕ ਵੱਖਰੀ ਚੀਜ਼ ਦੱਸਾਂ, ਕਿਸੇ ਕੋਲ ਹੋਊ ਮਸਾਂ ਰੇਅਰਲੀ, ਮੇਰੇ ਕੋਲ ਹੈਗਾ ਦੋ ਰੁਪਈ ਦਾ ਸੱਤ ਅੱਠ ਛੇ ਸੱਤ ਸੌ ਛਿਆਸੀ ਵਾਲਾ ਨੋਟ। ਊਂ ਤਾਂ ਦੋਸਤੋ ਆਪਾਂ ਸੁਣਿਆ ਹੋਊਗਾ ਦੋ ਰੁਪਈਏ ਦਾ, ਉਹ ਵੀ ਸਭ ਤੋਂ ਪਹਿਲਾਂ ਵਾਲਾ, ਜਿਹਦੇ ਪਿੱਛੇ ਲੈਪਰਡ ਬਣਿਆ ਹੋਇਆ। ਮੈਂ ਦੋਸਤੋ ਬੈਟ ਕਰਦਾ ਕਿਹਦੇ ਕੋਲ ਇਹ ਨੋਟ ਹੈਗਾ, ਦਿਖਾ ਦਿਓ ਮੈਨੂੰ ਦੋਸਤੋ। ਬਹੁਤ ਰੇਅਰਲੀ ਆ ਦੋਸਤੋ, ਬਹੁਤ ਜ਼ੀਰੋ ਪੁਆਇੰਟ ਇੱਕ ਪਰਸੈਂਟ ਮਿਲੂ ਤੁਹਾਨੂੰ ਇਹ ਸਭ ਤੋਂ ਪੁਰਾਣਾ। ਇਹ ਵਾਲਾ ਵੀ ਨਹੀਂ ਦੋਸਤੋ, ਇਹ ਵਾਲਾ ਸਭ ਤੋਂ ਪੁਰਾਣਾ, ਉਹ ਵੀ ਸੱਤ ਅੱਠ ਛੇ ਨੰਬਰ ਨਾਲ, ਸੱਤ ਸੌ ਛਿਆਸੀ ਨੰਬਰ। ਤਾਂ ਆਹ ਦੇਖੋ ਦੋਸਤੋ, ਆਪਣੇ ਕੋਲ ਦੋ ਰੁਪਏ ਦੇ ਹੋਰ ਨੋਟ ਵੀ ਆ, ਤੁਹਾਨੂੰ ਦਿਖਾ ਦਿੰਨੇ ਆਪਾਂ। ਸੱਤ ਸੌ ਛਿਆਸੀ ਦੋਸਤੋ, ਸੱਤ ਅੱਠ ਛੇ। ਤਾਂ ਹੁਣ ਦੋਸਤੋ ਤੁਹਾਨੂੰ ਦਿਖਾਉਣੇ ਆਪਣੇ ਕੋਲ ਦੋ ਰੁਪਏ ਦੇ ਹੋਰ ਵੀ ਨੋਟ ਆ, ਇੰਨੇ ਥੋੜੇ ਨਹੀਂ ਹੈਗੇ, ਤੁਹਾਨੂੰ ਐ ਹੋਊਗਾ ਇੰਨੇ ਥੋੜੇ ਆ। ਆਹ ਦੇਖੋ, ਇੰਨੇ ਰੱਖੀ ਬੈਠੇ ਆ ਦੋਸਤੋ। ਕਲੈਕਸ਼ਨ ਦੋਸਤੋ ਆਪਣੀ ਬਹੁਤ ਤਕੜੀ ਆ। ਇੰਨੇ ਨੋਟ ਆ ਦੋਸਤੋ ਦੋ ਰੁਪਏ ਦੇ, ਬਹੁਤ ਸਾਰੇ ਹੈਗੇ। ਤਾਂ ਵੱਧਦੇ ਹੁਣ ਆਪਣੇ ਲਾਸਟ ਸਭ ਤੋਂ ਛੋਟੇ ਨੰਬਰ ਕੰਨੀ, ਉਹ ਹੈਗਾ ਇੱਕ ਰੁਪੀ ਨੋਟ। ਇਹ ਦੋਸਤੋ ਇਹ ਵੀ ਬਹੁਤ ਰੇਅਰ ਨੋਟ ਹੁੰਦੇ ਹੈਗੇ, ਇੱਕ ਰੁਪੀ ਦੇ ਕਿਸੇ ਕਿਸੇ ਕੋਲ ਹੀ ਹੁੰਦਾ, ਮੇਰੇ ਕੋਲ ਹੈਗੇ ਆ। ਦੇਖੋ ਦੋਸਤੋ, ਇੱਕ ਰੁਪੀ ਦਾ ਨੋਟ, ਕੰਡੀਸ਼ਨ ਚੈੱਕ ਕਰੋ ਦੋਸਤੋ, ਆਵਾਜ਼ ਆਉਂਦੀ ਆ ਕੜਕ ਕੜਕ, ਨੋਟ ਆ ਪੂਰੇ। ਤੇ ਇਹ ਵੀ ਦੋਸਤੋ ਆਪਣੇ ਕੋਲ ਇੱਕ ਨਹੀਂ ਹੈਗਾ, ਇਹ ਵੀ ਇੰਨੇ ਹੈਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਨੋਟ ਆ ਦੋਸਤੋ। ਤੇ ਦੋਸਤੋ ਆਹ ਜਿਹੜੇ ਨੋਟ ਆ, ਇਹ ਨੋਟ ਤੁਹਾਨੂੰ ਦਿਖਾ ਸਕਦੇ ਆ, ਇਹ ਹੈਗੇ ਆ ਦੋਸਤੋ ਨੋਟ ਆਪਣੇ ਉੱਨੀ ਸੌ ਪਚਾਸੀ ਦੇ। ਤੁਸੀਂ ਧਿਆਨ ਨਾਲ ਦੇਖੋ, ਮੈਂ ਤੁਹਾਨੂੰ ਦਿਖਾ ਦੇਣਾ, ਉੱਨੀ ਸੌ ਪਚਾਸੀ ਦੇ। ਤੇ ਆਹ ਨੋਟ ਦੋਸਤੋ ਆਪਣੇ ਕੋਲ ਹੈਗਾ ਗਾ ਦੋ ਹਜ਼ਾਰ ਪੰਦਰਾਂ ਆ, ਦੇਖੋ ਦੋਸਤੋ ਦੋ ਹਜ਼ਾਰ ਪੰਦਰਾਂ।
ਇਹ ਤੁਹਾਨੂੰ ਦੋਸ- ਦੋਸਤੋ ਮੈਂ ਰੀਜ਼ਨ ਦੱਸ ਦਾਂਗਾ। ਦੋ ਹਜ਼ਾਰ ਪੰਦਰਾਂ ਚ ਇਹ ਨੋਟ, ਦੋਸਤੋ ਮੈਂ ਤੁਹਾਨੂੰ ਦੱਸਦਾ, ਇਹ ਨੋਟ ਦੋਸਤੋ ਦੋ ਹਜ਼ਾਰ ਪੰਦਰਾਂ ਚ ਫਿਰ ਤੋਂ ਛਾਪਿਆ ਗਿਆ ਸੀ, ਬਟ ਜਿਹੜਾ ਨੈਸ਼ਨਲ ਬੈਂਕ ਆਫ ਇੰਡੀਆ ਉਹਨੇ ਬੰਦ ਕਰ, ਪਹਿਲਾਂ ਛਾਪਣ ਦੀ ਕੋਸ਼ਿਸ਼ ਕੀਤੀ ਸੀ ਇਹ ਯਾਦਗਿਰੀ ਦੇ ਤੌਰ ਤੇ, ਬਟ ਇਹਦੀ ਦੋਸਤੋ ਵੈਲਿਊ ਇੱਕ ਰੁਪੀ ਆ, ਬਟ ਇਹਦੇ ਕਾਗਜ਼ ਤੇ ਤਿੰਨ ਕੁ ਰੁਪਈਏ ਲੱਗ ਜਾਂਦੇ, ਤਿੰਨ ਚਾਰ ਰੁਪੀਸ, ਤਾਂ ਹੀ ਫਿਰ ਉਹਨਾਂ ਨੇ ਬੰਦ ਕਰਤਾ ਸੀ। ਨਹੀਂ ਦੋਸਤੋ, ਦੋ ਹਜ਼ਾਰ ਦੋ ਹਜ਼ਾਰ ਪੰਦਰਾਂ ਚ ਫਿਰ ਤੋਂ ਵਾਪਸ ਆ ਗਏ ਸੀਗੇ। ਇਹ ਤੇ ਲਿਖਿਆ ਵੀ ਹੋਇਆ ਦੋ ਹਜ਼ਾਰ ਪੰਦਰਾਂ ਤੇ ਇਹ ਤੇ ਲਿਖਿਆ ਉੱਨੀ ਸੌ ਪਚਾਸੀ। ਪਹਿਲਾਂ ਬਹੁਤ ਪੁਰਾਣੇ ਚੱਲਦੇ ਸੀਗੇ। ਤੇ ਲਾਸਟ ਨੋਟ ਦੋਸਤੋ ਆਪਣੇ ਕੋਲ ਹੈਗਾ, ਉਹ ਹੈਗਾ ਇੰਡੀਆ ਦਾ ਨਹੀਂ ਹੈਗਾ, ਉਹ ਬਾਹਰਲਾ ਗਾ। ਤੁਹਾਨੂੰ ਦਿਖਾ ਸਕਦੇ ਆ, ਇੱਕ ਨੋਟ ਹੈਗਾ ਗਾ, ਹਜੇ ਤਾਂ ਹੋਰ ਵੀ ਬਹੁਤ ਹੈਗੇ ਦੋਸਤੋ। ਆਹ ਲੈ ਆਂਦਾ ਆਪਾਂ, ਚੈੱਕ ਕਰੋ ਦੋਸਤੋ, ਇਹ ਹੈਗਾ ਗਾ ਨੋ- ਦੋਸਤੋ ਨੋਟ ਆਪਣਾ। ਇਹ ਦੋਸਤੋ ਨੋਟ ਹੈਗਾ ਈਰਾਨ ਦਾ note, ten thousand rupees, you can check guys. ਆ ਦੇਖੋ, ਦਸ ਹਜ਼ਾਰ ਰਿਆਲਸ ਦਾ note, ten thousand riyals, Central Bank of the Islamic Republic of Iran. ਇਹ ਦੋਸਤੋ ਬਹੁਤ ਵੱਡਾ ਨੋਟ ਆ ਦਸ ਹਜ਼ਾਰ ਦਾ ਈਰਾਨ ਦਾ। ਇਹ ਆਪਣੇ ਕੋਲ ਇੱਕ ਬਾਹਰਲਾ ਨੋਟ ਵੀ ਸੀਗਾ। ਤਾਂ ਦੱਸਿਓ ਦੋਸਤੋ ਤੁਹਾਨੂੰ ਕਹੇ ਜੇ ਲੱਗੇ ਆਪਣੇ ਇੰਨੇ ਰੇਅਰ ਨੋਟਸ। ਤੇ ਇੱਕ ਵਾਰ ਫਿਰ ਤੋਂ ਦੱਸ ਦਿੰਨਾ, ਸੱਤ ਸੌ ਛਿਆਸੀ ਦਾ ਆਪਣੇ ਕੋਲ ਦੋ ਰੁਪੀਸ ਦਾ ਵੀ ਹੈ। ਦੱਸਿਓ ਕਿਹਦੇ ਕੋਲ, ਮੈਂ ਫਿਰ ਤੋਂ ਕਹਿ ਰਿਹਾ, ਮੈਨੂੰ ਕਮੈਂਟਸ 'ਚ ਦੱਸਿਓ, ਮੈਂ ਮੰਨ ਲੂੰਗਾ ਜਿਹਦੇ ਕੋਲ ਹੋਊਗਾ ਸੱਤ ਸੌ ਛਿਆਸੀ ਦਾ ਦੋ ਰੁਪੀ ਦਾ ਨੋਟ, ਤਾਂ ਸਭ ਤੋਂ ਪੁਰਾਣਾ ਵਾਲਾ ਨਾਲੇ। ਤਾਂ ਆਹ ਵੀਡੀਓ ਤੁਸੀਂ ਇੱਕ ਵਾਰ ਲਾਸਟ ਵਾਰ ਦੇਖ ਲਓ ਆਪਣੇ ਨੋਟਸ ਦੀ ਕਲੈਕਸ਼ਨ। ਦੋਸਤੋ ਇਹ ਵੀਡੀਓ 'ਚ ਇੰਨਾ ਨਹੀਂ, ਇੱਕ ਆਪਣੀ ਹੋਰ ਵੀਡੀਓ ਆਊਗੀ, ਉਹ 'ਚ ਸੱਤ ਸੌ ਛਿਆਸੀ, ਸੱਤ ਸੌ ਛਿਆਸੀ ਨੰਬਰ ਦੇ ਜਿਹੜੇ ਲੱਕੀ ਨੰਬਰ ਦੇ ਨੋਟ ਹੁੰਦੇ ਆ ਉਹ ਦਿਖਾਵਾਂਗੇ। ਬਹੁਤ ਲੋਕ ਉਹਨੂੰ ਮੰਨਦੇ ਆ ਲੱਕੀ ਨੰਬਰ ਦੇ ਨੋਟ ਤੇ ਉਹਨਾਂ ਦੀ ਵੈਲਿਊ ਬਹੁਤ ਜ਼ਿਆਦਾ ਹੁੰਦੀ ਆ, ਉਹਨਾਂ ਦੀ ਵੀਡੀਓ ਆਊ। ਤੇ ਦੋਸਤੋ ਇੱਕ ਆਪਣੀ ਕੋਇਨਸ ਤੇ ਵੀਡੀਓ ਆਊਗੀ, ਦੋ ਦੋ ਸੌ ਸਾਲ ਪੁਰਾਣੇ ਕੋਇਨ, ਦੋ ਦੋ ਸੌ ਸਾਲ, ਦੋ ਸੌ ਈਅਰ ਓਲਡ ਕੋਇਨਸ, ਤੇ ਬਾਹਰਲੇ ਦੇਸ਼ਾਂ ਦੇ ਨੋ- ਅ, ਕੋ- ਢਾਲੇ ਉਹਨਾਂ ਤੇ ਵੀ ਆਊਗੀ, ਤੇ ਦੋ ਸੌ ਸਾਲ ਰੇਅਰ ਢਾਲੇ ਉਹਨਾਂ ਤੇ ਵੀ ਆਊਗੀ। ਤਾਂ ਉਹਦੇ ਲਈ ਚੈਨਲ ਤੇ ਬਣੇ ਰਹੀਓ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਆਹ ਵੀਡੀਓ 'ਚ ਇੰਨਾ ਹੀ। Thank you so much for watching my vlogs and bye bye. ਤੇ ਆਹ ਦੱਸਿਓ ਕਿਹਦੇ ਕਿਹਦੇ ਕੋਲ ਕਲੈਕਸ਼ਨ ਹੈਗਾ। ਮਿਲਦੇ ਆ ਅਗਲੀ ਵੀਡੀਓ 'ਚ, ਬਾਏ ਬਾਏ।